Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੋਸਤੋ, ਤੁਹਾਡੀ ਸ਼ੂਗਰ ਹੋਵੇ 380 ਜਾਂ ਹੋਵੇ 480 ਜਾਂ ਫਿਰ 30 ਸਾਲ ਪੁਰਾਣੀ ਸ਼ੂਗਰ ਕਿਉਂ ਨਾ ਹੋਵੇ, ਬਸ ਤੁਸੀਂ 7 ਦਿਨ ਇਸ ਕਾੜੇ ਦਾ ਸੇਵਨ ਕਰਨਾ ਹੈ। ਇਸ ਕਾੜੇ ਦਾ ਸੇਵਨ ਕਰੋਗੇ ਜੇਕਰ ਤੁਸੀਂ ਸਿਰਫ 7 ਦਿਨ, ਤਾਂ ਤੁਸੀਂ ਦੇਖੋਗੇ ਕਿ 7 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡੀ ਸ਼ੂਗਰ ਕਿਸ ਤਰ੍ਹਾਂ ਖਤਮ ਹੋ ਜਾਵੇਗੀ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਅੱਗੇ ਤੋਂ ਜਿਹੜੀ ਵੀ ਨਵੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਕਾੜਾ ਕਿਹੜਾ ਹੈ। ਤਾਂ ਇਹ ਕਾੜਾ ਹੈ ਦੋਸਤੋ ਮੇਥੀ ਦਾਣੇ ਦਾ ਪਾਣੀ। ਤੁਸੀਂ 1 ਚਮਚ ਮੇਥੀ ਦਾਣੇ ਨੂੰ ਰਾਤ ਨੂੰ 1 ਗਿਲਾਸ ਪਾਣੀ ਵਿੱਚ ਭਿਉਂ ਕੇ ਰੱਖ ਦੇਣਾ ਹੈ ਅਤੇ ਸਵੇਰੇ ਉੱਠ ਕੇ ਤੁਸੀਂ ਮੇਥੀ ਦਾਣੇ ਨੂੰ ਚਬਾ ਚਬਾ ਕੇ ਖਾਣਾ ਹੈ ਅਤੇ ਇਸ ਕਾੜੇ ਦਾ ਸੇਵਨ, ਭਾਵ ਕਿ ਜੋ ਇਹ ਪਾਣੀ ਹੋਵੇਗਾ ਮੇਥੀ ਦਾਣੇ ਦਾ, ਉਸ ਦਾ ਸੇਵਨ ਕਰਨਾ ਹੈ। ਅਜਿਹਾ ਤੁਸੀਂ 3 ਮਹੀਨੇ ਲਗਾਤਾਰ ਕਰਨਾ ਹੈ। ਦੂਸਰੀ ਚੀਜ਼ ਹੈ ਜਾਮਨ ਦੀ ਗੁਠਲੀ। ਦੋਸਤੋ, ਤੁਸੀਂ ਜਾਮਨ ਦੀ ਗੁਠਲੀ ਨੂੰ ਸੁਕਾ ਕੇ ਇਸ ਦਾ ਪਾਊਡਰ ਬਣਾ ਲੈਣਾ ਹੈ ਅਤੇ ਇਸ ਪਾਊਡਰ ਦੇ 1 ਚਮਚ ਨੂੰ ਗੁਨਗੁਨੇ ਪਾਣੀ ਦੇ ਨਾਲ ਸੇਵਨ ਕਰਨਾ ਹੈ। ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੋਵੇਗਾ। ਇਹ ਤੁਹਾਡੇ ਪੇਟ ਦੇ ਰੋਗਾਂ ਨੂੰ ਵੀ ਖਤਮ ਕਰੇਗੀ। ਥਾਇਰਾਇਡ, ਦਿਲ ਵਰਗੀ ਸਮੱਸਿਆ ਕਦੇ ਨਹੀਂ ਹੋਵੇਗੀ। ਤੀਜੀ ਚੀਜ਼ ਹੈ ਗਿਲੋਏ ਦਾ ਕਾੜਾ। ਤੁਸੀਂ ਗਿਲੋਏ ਦੇ ਡੰਡਲ ਅਤੇ ਇਸ ਦੇ ਪੱਤਿਆਂ ਨੂੰ ਲੈ ਕੇ ਇੱਕ ਗਿਲਾਸ ਪਾਣੀ ਵਿੱਚ ਪਾ ਕੇ ਉਬਾਲਣਾ ਹੈ। ਤੁਸੀਂ ਇਸ ਦਾ ਸੇਵਨ ਕਿਸੇ ਵੀ ਸਮੇਂ ਕਰਨਾ ਹੈ। ਅਜਿਹਾ ਤੁਸੀਂ ਲਗਾਤਾਰ 1 ਮਹੀਨਾ ਕਰਨਾ ਹੈ। ਗਿਲੋਏ ਦੇ ਕਾੜੇ ਦੇ ਸੇਵਨ ਨਾਲ ਤੁਹਾਡੀ ਇਮਿਊਨਿਟੀ, ਭਾਵ ਕਿ ਰੋਗਾਂ ਨਾਲ ਲੜਨ ਦੀ ਸ਼ਕਤੀ ਵੀ ਮਜ਼ਬੂਤ ਹੋ ਜਾਵੇਗੀ। ਤੁਹਾਨੂੰ ਕਦੇ ਵੀ ਦਿਲ ਦਾ ਦੌਰਾ ਨਹੀਂ ਪਵੇਗਾ। ਇਸ ਕਾੜੇ ਵਿੱਚ vitamin B, vitamin C, vitamin D, vitamin B12, minerals ਵਧੇਰੇ ਮਾਤਰਾ ਵਿੱਚ ਪਾਏ ਜਾਂਦੇ ਹਨ, ਜਿਹੜੇ ਕਿ ਤੁਹਾਡੇ ਖਾਂਸੀ ਨੂੰ ਖਤਮ ਕਰਨ ਦਾ ਕੰਮ ਕਰਨਗੇ। ਤਾਂ ਦੋਸਤੋ, ਤੁਸੀਂ ਵੀ ਇਹਨਾਂ ਤਿੰਨਾਂ ਚੀਜ਼ਾਂ ਦਾ ਸੇਵਨ ਕਰਕੇ, ਇਹਨਾਂ ਤਿੰਨਾਂ ਨੁਸਖਿਆਂ ਦਾ ਸੇਵਨ ਕਰਕੇ ਆਪਣੇ ਸ਼ੂਗਰ ਵਰਗੀ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੋ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ। ਧੰਨਵਾਦ।